ਵੈਗਨੋਰ ਗੱਡੀ ਦਾ ਇਹ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਗੱਡੀ ਦੀ ਛੱਤ ਤੱਕ ਉੱਡ ਚੁੱਕੀ ਹੈ ਤੇ ਇਸ ਦਰਮਿਆਨ ਗੱਡੀ ਬਿਲਕੁਲ ਕਬਾੜ ਬਣ ਚੁੱਕੀ ਹੈ। ਦਰਅਸਲ ਬੇਹੱਦ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਜਗ੍ਹਾ ਦੇ ਉੱਤੇ ਦੋ ਵੱਡੇ ਹਾਦਸੇ ਵਾਪਰਦੇ ਨੇ। ਇੱਕ ਹਾਦਸਾ ਸਵੇਰੇ ਵਾਪਰਦਾ ਹੈ ਤੇ ਦੂਜਾ ਹਾਦਸਾ ਦੁਪਹਿਰ ਨੂੰ ਵਾਪਰਦਾ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਲਾਲੋ ਵਾਲੀ ਮੋੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਕਾਰ ਅਤੇ ਕੈਂਟਰ ਦੇ ਵਿਚਕਾਰ ਟੱਕਰ ਹੋ ਜਾਂਦੀ ਹੈ। ਜੇਕਰ ਇਹ ਕਹਿ ਲਈਏ ਕਿ ਮੌਤ ਵਾਲੀ ਸੜਕ ਹੈ ਤੇ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਇਸ ਸੜਕ ਦੇ ਉੱਤੇ ਦੋ ਹਾਦਸੇ ਵਾਪਰੇ ਨੇ ਤੇ ਸੇਮ ਜਗ੍ਹਾ ਦੇ ਉੱਤੇ ਵਾਪਰੇ ਨੇ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਹੈ। ਇਹ ਤਸਵੀਰਾਂ ਉਸ ਕੈਂਟਰ ਅਤੇ ਕਾਰ ਟੱਕਰ ਦੀਆਂ ਨੇ ਜਿਸ ਦੀ ਕਿ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਇਸ ਦਰਮਿਆਨ ਵੈਗਨੋਰ ਗੱਡੀ ਤਾਂ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ, ਬਿਲਕੁਲ ਚਿੱਬੀ ਜਾ ਚੁੱਕੀ ਹੈ, ਗੱਡੀ ਦੀ ਛੱਤ ਵੀ ਉੱਡ ਚੁੱਕੀ ਹੈ ਤੇ ਕੈਂਟਰ ਦਾ ਵੀ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾਕ੍ਰਮ ਦੇ ਵਿੱਚ ਕਾਰ ਦੇ ਵਿੱਚ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਾਰ ਸਵਾਰ ਦੇ ਵਿੱਚੋਂ ਇੱਕ ਵਿਅਕਤੀ ਅਤੇ ਕੈਂਟਰ ਦਾ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮੌਕੇ ਤੇ ਡੀਐਸਪੀ ਸਾਹਿਬ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਇਹ ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਨੇ। ਇਹ ਤਸਵੀਰਾਂ ਵੈਗਨੋਰ ਗੱਡੀ ਦੀਆਂ ਵੇਖ ਕੇ ਹਰ ਇੱਕ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਕਿ ਆਖਿਰਕਾਰ ਜੇਕਰ ਗੱਡੀ ਦਾ ਇਹ ਹਸ਼ਰ ਹੋਇਆ ਪਿਆ ਤਾਂ ਕੀ ਗੱਡੀ ਦੇ ਵਿੱਚ ਸਵਾਰ ਵਿਅਕਤੀ ਬਚੇ ਹੋਣੇ ਨੇ ਜਾਂ ਨਹੀਂ। ਇਸ ਹਾਦਸੇ ਦੇ ਵਿੱਚ ਗਲਤੀ ਕਿਸ ਦੀ ਹੈ, ਪੁਲਿਸ ਜਾਂਚ ਦਾ ਵਿਸ਼ਾ ਹੈ, ਪਰ ਕੈਂਟਰ ਦਾ ਵੀ ਅਗਲਾ ਹਿੱਸਾ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ, ਪਰ ਗੱਡੀ ਤਾਂ ਦੂਜੇ ਪਾਸੇ ਬਿਲਕੁਲ ਹੀ ਕਬਾੜ ਬਣੀ ਪਈ ਹੈ। ਕੁਝ ਵੀ ਇਸ ਗੱਡੀ ਦਾ ਵਿਖਾਈ ਨਹੀਂ ਦੇ ਰਿਹਾ। ਗੱਡੀ ਦੀ ਛੱਤ ਤੱਕ ਵੀ ਉੱਡ ਚੁੱਕੀ ਹੈ ਤੇ ਗੱਡੀ ਅਗਲੇ ਪਾਸੇ ਤੋਂ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ।
ਤੁਹਾਡਾ?
ਪ੍ਰੀਤਮ ਸਿੰਘ ਮੇਰਾ ਨਾਮ ਹੈ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਹੋਈ ਸੀ ਜੀ, ਮੈਂ ਤਾਂ ਆਦੀ ਸਾਈਡ 'ਤੇ ਜਾ ਰਿਹਾ ਸੀਗਾ ਅਤੇ ਕ੍ਰੋਸ ਕਰੀ, ਮੈਂ ਤਾਂ ਆਦੀ ਸਾਈਡ 'ਤੇ ਸੀਗਾ ਅਤੇ ਟਰਾਲਾ ਖੜ੍ਹਾ ਸੀ, ਉਹਨਾਂ ਨੇ ਓਵਰਟੇਕ ਕੀਤਾ, ਓਵਰਟੇਕ ਕਰਕੇ ਬਸ ਲਿਆ ਕੇ ਮੇਰੇ ਸਾਹਮਣੇ ਕੀਤੀ ਗੱਡੀ।
ਹੂੰ ਕਿਹੜੀ ਗੱਡੀ ਸੀ, ਕੋਈ ਪਤਾ ਹੈਗਾ?
ਗੱਡੀ ਦਾ ਕੋਈ ਪਤਾ ਨਹੀਂ ਲੱਗਿਆ ਜੀ ਕਿਹੜੀ ਸੀ ਉਹ।
ਹੂੰ ਤੇ ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਅਬੋਹਰ ਤੋਂ ਕਿੰਨੂ ਭਰਿਆ ਸੀ ਅਤੇ ਆਪਣਾ ਅੰਮ੍ਰਿਤਸਰ ਅਤੇ ਬਟਾਲਾ ਜਾ ਰਿਹਾ ਸੀਗਾ ਕਿੰਨੂ ਭਰ ਕੇ।
ਹੂੰ ਜੀ ਜੀ।
ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਹੈ, ਕੋਈ ਪਤਾ ਲੱਗਿਆ?
ਇਹ ਟਾਈਮ ਹੋਏਗਾ ਕੋਈ ਪੌਣੇ ਬਾਰਾਂ, ਸਾਢੇ ਗਿਆਰਾਂ ਦਾ।
ਹੂੰ ਉਹ ਕਿੰਨੇ ਤੇ ਹੈਗੇ ਸੀ?
ਉਹ ਅੱਗੋਂ ਲਾਈਟਾਂ ਸੀਗੀਆਂ, ਪਤਾ ਹੀ ਨਹੀਂ ਚੱਲਿਆ ਉਦੋਂ। ਮੇਰੇ ਤਾਂ ਹੋਸ਼ ਹੀ ਉੱਡ ਗਏ ਜਦੋਂ ਵੱਜੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਇੱਥੇ ਪਿੰਡ ਸਲੇਮ ਸ਼ਾਹ ਫਾਜ਼ਿਲਕਾ ਦੇ ਰਹਿਣ ਵਾਲੇ ਹਾਂ ਜੀ।
ਕਿਹੜਾ ਗੱਡੀ ਸੀ ਤੁਹਾਡੀ?
ਮੇਰੇ ਕੋਲ ਕੈਂਟਰ ਸੀਗਾ।
ਡਾਕਟਰ ਸਾਹਿਬ, ਕੀ ਗੱਲ ਹੋਈ ਹੈ?
ਇੱਕ ਐਕਸੀਡੈਂਟ ਹੋਇਆ ਹੈ ਜੱਟ ਵਾਲੀ ਦੇ ਨੇੜੇ ਹੀ, ਲਾਲੋ ਵਾਲੀ ਜੱਟ ਵਾਲੀ ਦੇ ਨੇੜੇ, ਤੇ ਚਾਰ ਆਏ ਆ ਪੇਸ਼ੈਂਟ। ਉਹਨਾਂ ਚੋਂ ਦੋ ਤਾਂ ਬਰੋਡ ਡੈਡ ਆਏ ਆ ਤੇ ਦੋ ਹੈ ਉਹਨਾਂ ਦੀ ਹਾਲਤ ਥੋੜ੍ਹੀ ਗੰਭੀਰ ਹੈ, ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਇੱਥੋਂ।
ਜੀ, ਕਿੰਨੇ ਵਜੇ ਐਕਸੀਡੈਂਟ ਹੋ ਗਿਆ, ਪਤਾ ਲੱਗਿਆ ਜੀ?
ਇਹ ਅਰਾਊਂਡ ਬਾਰਾਂ ਬਾਰਾਂ ਦੇ ਅਰਾਊਂਡ ਹੈ, ਦਸ ਪੰਦਰਾਂ ਮਿੰਟ ਉੱਪਰ ਨੀਚੇ ਹੋ ਸਕਦਾ।
ਤੇ ਹੁਣ ਗ- ਜਿਹੜੇ ਗਏ ਉਹਨਾਂ ਦੀ ਹਾਲਤ ਕਿਵੇਂ ਹੈਗੀ ਜੀ?
ਨਹੀਂ, ਇੱਕ ਦੀ ਤਾਂ ਸੀਰੀਅਸ ਹੈ ਕਿਉਂਕਿ ਉਹਦੀ ਹੈਡ ਇੰਜਰੀ ਜ਼ਿਆਦਾ ਹੈ, ਦੂਸਰੇ ਦੇ ਫ੍ਰੈਕਚਰ ਹੈ, ਮਲਟੀਪਲ ਫ੍ਰੈਕਚਰ ਹੈ, ਪਰ ਉਹ ਰਿਕਵਰੀ ਉਹਦੇ 'ਚ ਵਧੀਆ ਹੋ ਸਕਦੀ ਹੈ ਜੇ ਜਲਦੀ ਟਰੀਟਮੈਂਟ ਸ਼ੁਰੂ ਹੋ ਜਾਏ ਤਾਂ।
ਹੂੰ। ਜੀ, ਤੇ ਜੇ ਸਰ ਇਹ ਕੀ ਕਹਿਣਾ ਚਾਹੋਗੇ, ਮਤਲਬ ਜਿਵੇਂ ਹੁਣ ਰਾਤ ਨੂੰ ਲੋਕ ਦੇਖ ਕੇ ਨਹੀਂ ਚੱਲਦੇ ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਬੰਦੇ ਨੂੰ ਆਪਣਾ ਥੋੜ੍ਹਾ ਜਿਹਾ ਦੇਖ ਕੇ ਚੱਲਣਾ ਚਾਹੀਦਾ ਵੀ ਇਸ ਟਾਈਮ ਬਾਹਰ ਨਾ ਨਿਕਲੇ, ਆਪਣਾ ਪਰਿਵਾਰ ਦਾ ਸੋਚ ਕੇ ਆਪਣਾ ਘਰੇ ਰਿਹਾ ਕਰੇ।
ਕੀ ਨਾਂ ਸਰ ਤੁਹਾਡਾ?
ਡਾਕਟਰ ਲਵਪ੍ਰੀਤ।
ਕੀ ਗੱਲ ਕੀ ਹੋਈ ਹੈ ਜੀ?
ਸਾਡੇ ਕੋਲ ਫੋਨ ਤੇ ਥਾਣੇ ਸਦਰ ਫਾਜ਼ਿਲਕਾ ਇਤਲਾਹ ਮੌਸੂਲ ਹੋਈ ਸੀ, ਫਾਜ਼ਿਲਕਾ ਫਿਰੋਜ਼ਪੁਰ ਜੀਟੀ ਰੋਡ ਤੇ ਲਾਲਾਵਾਲੀ ਦੇ ਅਹ, ਨਜ਼ਦੀਕ ਇੱਕ ਟੈਂਪੂ ਦੇ ਕਾਰ ਦਾ ਐਕਸੀਡੈਂਟ ਹੋਇਆ, ਜੋ ਉੱਥੇ ਮ- ਲੋਕਾਂ ਨੇ ਤੇ ਸੜਕ ਸੁਰੱਖਿਆ ਨਾਲ ਕੱਢ ਕੇ ਤੇ ਉੱਥੇ ਜ- ਜਿਹੜੇ ਜ਼ਖਮੀ ਸਨ ਉਹ ਸਿਵਲ ਹਸਪਤਾਲ ਲਿਆਂਦਾ, ਜਿਹੜੀ ਡੈੱਡ ਬਾਡੀ ਉਹ ਸਿਵਲ ਹਸਪਤਾਲ ਰਖਾਤੀਆਂ ਸਰ।
ਜੀ।
ਉਹਦੇ ਚੋਂ ਮਤਲਬ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਜਿਹੜਾ ਟੈਂਪੂ ਵਾਲਾ ਸੀ ਉਹਦੇ ਵੀ ਸੱਟਾਂ ਲੱਗੀਆਂ ਤੇ ਕਾਰ ਵਾਲੇ ਚ ਮਤਲਬ ਵੀ ਜਿਹੜੇ ਦੋ ਦੇ ਨਾਲ ਹੋਰ ਸੀ ਇੱਕ ਬੰਦਾ, ਉਹਦੇ ਸੱਟਾਂ ਲੱਗੀ ਹੈਗੀ।
ਇਹ ਸਰ ਕਿੱਥੇ ਐਕਸੀਡੈਂਟ ਕਿੱਥੇ ਹੋਇਆ?
ਇਹ ਫ- ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਲਾਲੋਵਾਲੀ ਪਿੰਡ ਦੇ ਕੋਲ ਆ।
ਕਹਿੰਦੇ ਉੱਥੇ ਹੀ ਕੋਈ ਇੱਕ ਪਹਿਲਾਂ ਐਕਸੀਡੈਂਟ ਹੋਇਆ ਸੀ।
ਉਹਦਾ ਸੁਬਾਹ ਆਪਣੇ ਆਪ ਸੁਬਾਹ ਕੋਈ ਅਹ, ਟ- ਦੂਜਾ ਟਰੱਕ ਵਾਲਾ ਸੀ, ਉਹ ਆਪਣੇ ਆਪ ਕੋਈ ਅੱਗੇ ਜਾਨਵਰ ਆ ਗਿਆ ਸੀ, ਉਹਨੂੰ ਬਚਾਉਂਦੇ ਹੋਏ ਦਰਖਤ ਦੇ ਵਿੱਚ ਵੱਜਿਆ ਸੀ, ਆਪਣੇ ਉਹ ਟਰੱਕ ਪਲਟ ਗਿਆ, ਉਹਦੇ ਵਿੱਚ ਉਹਦੀ ਵੀ ਡੈਥ ਹੋ ਗਈ ਸੀ।
ਜੀ, ਹੁਣ ਕਿੰਨੇ ਬੰਦੇ ਡੈਥ ਹੋਈ ਹੈ ਜੀ?
ਹੁਣ ਉਹ ਜਿਹੜੇ ਕਾਰ ਵਾਲੇ ਸੀ ਉਹਨਾਂ ਵਿੱਚੋਂ ਦੋ ਬੰਦਿਆਂ ਦੀ ਡੈਥ ਹੋਈ ਹੈ। ਇੱਕ ਕਾਰ ਵਾਲੇ ਦੇ ਬੰਦੇ ਤੇ ਇੱਕ ਸੱਟ ਲੱਗੀ ਹੈ, ਕਿਹੜਾ ਜਿਹਦੇ ਟ- ਟੈਂਪੂ ਦੇ ਵਿੱਚ ਵੱਜੀ ਕਾਰ, ਉਹਦੇ ਵੀ ਟੈਂਪੂ ਵਾਲੇ ਦੇ ਵੀ ਇੱਕ ਡਰਾਈਵਰ ਦੀ ਸੱਟਾਂ ਅ, ਕਾਫੀ ਸੱਟਾਂ ਲੱਗੀ ਉਹਦੇ ਵੀ।
ਇਹ ਸਰ ਪਤਾ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਜਿਹੜਾ ਟੈਂਪੂ ਵਾਲੇ ਦਾ ਪਤਾ ਲੱਗਿਆ ਇੱਥੋਂ ਮਤਲਬ ਵੀ ਅਬੋਹਰ ਤੋਂ ਕਿਹਨੂੰ ਭਰ ਕੇ ਅੰਮ੍ਰਿਤਸਰ ਜਾ ਰਿਹਾ ਸੀ।
ਜੀ, ਤੇ
ਬਾਕੀ ਕਾਰ ਬਾਰੇ ਪੂਰੀ ਜਾਣਕਾਰੀ ਨਹੀਂ ਮਿਲੀ ਹੈਗੀ, ਬਾਕੀ ਉਹਨਾਂ ਆਇਡੈਂਟੀਫਿਕੇਸ਼ਨ ਉਹਨਾਂ ਦੀ ਹੋ ਗਈ।
ਕਿੱਥੇ ਦੇ ਰਹਿਣ ਵਾਲੇ ਨੇ ਜੀ?
ਉਹ ਵੱਖ-ਵੱਖ ਇੱਕ ਹੈਗਾ ਦੂਜਾ ਜੰਡ ਵਾਲੇ ਭੀਮੇ ਸ਼ਾਹ ਦਾ, ਇੱਕ ਡੱਬਵਾਲੀ ਕਲਾਂ ਦਾ ਹੈਗਾ।
ਅੱਛਾ, ਕੀ ਨਾਂ ਨੂੰ ਕੋਈ ਪਤਾ ਹੈ ਸਰ ਇਹਨਾਂ ਦਾ?
ਨਾਂ ਉਹਨਾਂ ਚ ਸਰ ਹੈਗਾ ਇੱਕ ਉਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ ਹੈਗਾ ਉਹਨਾਂ ਚ ਜਸਕਰਨ ਸਿੰਘ ਜੰਡਲ ਭੀਮੇ ਸ਼ਾਹ ਦਾ ਤੇ ਇੱਕ ਝੋਟੇ ਵਾਲੀ ਦਾ ਹੈਗਾ ਅਮ- ਮੋਹਨ ਲਾਲ।
ਕਿੰਨੀ ਉਮਰ ਹੈ ਸਰ ਇਹਨਾਂ ਦੀ?
ਜਿਹੜਾ ਜੰਡ ਅ, ਜਸਕਰਨ ਸਿੰਘ ਆ, ਉਹਦੀ ਉਹ ਹੈ ਕਰੀਬ ਉੱਨੀ ਹੈਗੀ, ਮੋਹਨ ਲਾਲ ਦੀ ਹੈਗੀ ਕਰੀਬ ਪੱਚੀ ਛੱਬੀ ਸਾਲ ਹੈ।
ਜੀ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਜੋ ਵੀ ਬਿ- ਵਾਰਸ ਬਿਆਨ ਲਿਖਾਉਣਗੇ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਵਜੇ ਐਕਸੀਡੈਂਟ ਹੋਇਆ ਸਰ ਇਹ?
ਇਹ ਕਰੀਬ ਪੌਣੇ ਕੁ ਬਾਰਾਂ ਵਜੇ ਦੀ ਗੱਲ ਹੈ।
ਠੀਕ। ਤੁਹਾਡਾ?
ਪ੍ਰੀਤ।